ਟਾਈਮ ਰਾਤ ਦੇ, ਇੱਧਰ ਦੇਖੋ, ਹੁਣ ਤੁਹਾਨੂੰ ਮੈਂ 12 ਵਜ ਚੱਲੇ ਆ ਤੇ ਐਡਿਟ ਕਰਨਾ ਇਹ ਵੀਡੀਓ ਹੁਣ ਅਸੀਂ। ਤੇ ਉਹਦੇ ਵਿੱਚੋਂ ਕੋਈ ਵੇਖਣੇ ਕੋਈ, ਮਤਲਬ ਵੀ ਓਨੀ ਫਨੀ ਵੀਡੀਓ ਨਹੀਂ ਹੋਣੀ ਜਿੰਨੇ ਵਿੱਚੋਂ ਅਸੀਂ ਹਾਸੇ ਤੇ ਪਾ। So hello guys, welcome to my new vlog. ਸਵਾਗਤ ਕਰਦਾ ਆਪਣਾ ਵਲੌਗ ਦੇ। ਮੋਟਰਸਾਈਕਲ ਆ ਗਿਆ ਜੀ। ਸਵਾਗਤ ਕਰਦਾ ਆਪਣਾ ਵਲੌਗ ਦੇ ਵਿੱਚ। ਤੇ ਅੱਜ ਸਿੱਧਾ ਵਲੌਗ ਕਰਨਾ ਸ਼ਾਮ ਨੂੰ ਸਟਾਰਟ, ਕਿਉਂਕਿ ਦਿਨ ਦਾ ਮੈਂ ਚੇਤਾ ਕਿ ਮਤਲਬ ਵੀ ਧਿਆਨ 'ਚ ਹੀ ਨਹੀਂ ਵਲੌਗ ਬਣਾਉਣਾ। ਪਹਿਲਾਂ ਡੈਡੀ ਨਾਲ ਚੱਲ ਗਏ ਅਸੀਂ ਵਿਜ਼ੀ ਕੇਅਰ ਹਸਪੀਟਲ। ਡੈਡੀ ਦਾ ਨਾ ਅੱਖ ਦਾ ਦਾਰੂ ਲੈਣਾ ਸੀ, ਅੱਖ ਬਣੀ ਸੀ ਇੱਕ, ਤੇ ਉਹ ਲੈਂਦਾ, ਆਈ ਡ੍ਰੌਪ ਲੈ ਕੇ ਆਏ। ਤੇ ਹੁਣ ਬਸ ਵੀ ਨਹਾ ਨੂਹ ਆ ਕੇ ਬਾਹਰ ਘੜੀ ਲੰਮੇ ਪੈ ਗਏ। ਹੁਣ ਨਹਾ ਨੂਹ ਕੇ ਬਾਹਰ ਆ ਗਏ ਆ, ਫਰੈਸ਼ ਫਰੁਸ਼ ਹੋ ਗਏ। ਤੇ ਹੁਣ ਸੋਚਣ ਡਏ ਆ ਨਵੀਂ ਕਹਾਣੀ ਕੋਈ, ਜਿੱਦਾਂ ਹੁਣ ਇੰਦਰ ਵੀ ਕਹਿਣ ਡਿਆ ਸੀ ਵੀ ਉਸ ਚੈਨਲ ਤੇ ਐਕਟਿਵ ਤੇ ਰਹਿਣਾ ਪੈਣਾ, ਕਿਉਂਕਿ ਚੈਨਲ ਬਣਾਇਆ ਤੇ ਉਹਨੂੰ ਫਿਰ ਹੈਂਡਲ ਕਰਨ ਲਈ ਐਕਟਿਵ ਤੇ ਰਹਿਣਾ ਪੈਣਾ ਉੱਤੇ। ਹੁਣ ਨਵੀਂ ਕਹਾਣੀ ਸੋਚਣ ਡਏ ਆ, ਵੇਹਨੇ ਕਿਹੜੀ ਹੈ ਕਹਾਣੀ। ਸੂਰਜ ਗਿਆ ਜੇ ਡੁੱਬ ਤੇ ਕੁੱਤੇ ਗਏ ਜੇ ਖੁੱਭ ਵਿੱਚ ਚਿੱਕੜ ਦੇ। ਚਲੋ ਠੀਕ ਆ। ਸਾਡੇ ਪਿੰਡ ਦੇ ਆ ਰੈੜੀਆਂ। ਤੇ ਬਸ ਹੁਣ ਸੋਚਦੇ ਆ ਕੋਈ ਫੇਰ ਨਵਾਂ ਕੁਛ, ਹਨਾ ਬਈ। ਉਹ ਕਹਿੰਦੇ ਫੇਰ ਅੱਗ ਲਾਈ ਉਧਰ, ਉਹ ਧੂੰਆਂ ਨਿਕਲਣ ਡਿਆ। ਆਹ ਕਰਨ ਡਿਆ ਤੂੰ?
ਹੁਣ ਮੈਂ ਸੋਚਣ ਡਿਆ।
ਤੇ ਹੁਣ ਸੋਚਣ ਡਏ ਆ ਫੇਰ ਨਵੀਂ ਕਹਾਣੀ ਕੋਈ, ਫੇਰ ਨਵੀਂ ਕਹਾਣੀ ਸੋਚਦੇ ਆ, ਫੇਰ ਉੱਤੇ ਬਣਾਉਂਦੇ ਆ। ਤੇ ਬਸ ਹੁਣ ਸਾਡਾ ਹੁਣ ਜ਼ਿਆਦਾਤਰ ਦਿਮਾਗ ਜਿਹੜਾ ਮਾਈਂਡ ਹੈ ਹੁਣ ਇਹ ਚੀਜ਼ਾਂ 'ਚ ਵੜ ਗਿਆ ਵਾ ਵੀ ਨਵੀਂ ਕਹਾਣੀ ਸੋਚਣੀ, ਨਵੀਂ ਕਹਾਣੀ ਤੇ ਕੰਮ ਕਰਨਾ, ਕਿੱਦਾਂ ਕਰਨਾ ਵਾ।
ਮੇਰਾ ਤਾਂ ਕੁਛ ਜ਼ਿਆਦਾ ਹੀ ਉੜਿਆ ਪਿਆ, ਟਾਈਮ ਹੀ ਨਹੀਂ ਲੱਗਦਾ।
ਇੱਕ ਪ੍ਰੈਸ਼ਰ ਹੁੰਦਾ ਦਿਮਾਗ ਤੇ, ਪਰ ਹੁਣ ਮਤਲਬ ਵੀ ਜੇ ਨਵਾਂ ਚੈਨਲ ਬਣਾਇਆ ਵਾ, ਉਹਨੂੰ ਹੈਂਡਲ ਵੀ ਕਰਨਾ, ਫਿਰ ਉਹਦੇ ਤੇ ਕੁਛ ਸੋਚਣਾ ਵੀ ਆ। ਤੇ
ਮੈਂ ਕਹਿਣ ਡਿਆ ਹਾਂ, ਬਾਂਹ ਲੰਮੀ ਕਰਕੇ ਤੇ ਇੱਧਰ ਨੂੰ ਕਰਕੇ ਗੱਲ ਕਰੋ, ਇੱਧਰੋਂ ਸਾਫ਼ ਆਊਗੀ।
ਅੱਛਾ, ਮੈਂ ਐਂ ਕਰਕੇ ਡਿਆ। ਮੈਂ ਕਹਿੰਦਾ ਮੇਰੇ ਵੱਲ ਨੂੰ ਘੁਮਾ, ਮੈਂ ਤੇਰੇ ਵੱਲ ਨੂੰ ਘੁਮਾ ਤਾ ਫੜ ਕੇ। ਹਾਂ, ਚੁਲਬੁਲੇ, ਚੁਲਬੁਲੇ। ਸੋ ਗਾਇਸ, ਗੱਟੂ ਕਿੱਧਰੋਂ ਆਉਣ ਡਿਆ? ਉਹ ਉਧਰੋਂ ਚੈੱਕ ਕਰੋ। ਗੱਟੂ ਰੇ ਵੇਖ ਆਉਂਦਾ। ਇਹਨੂੰ ਆਵਾਜ਼ ਮਾਰੀ, ਉਸੇ ਵੇਲੇ ਆ ਜਾਂਦਾ। ਕਿੱਥੋਂ ਆਇਆ ਵਾ?
ਬਹਿ ਜਾ।
ਬਹਿ ਜਾ ਇੱਥੇ, ਬਹਿ ਜਾ।
ਬਹਿ ਜਾ ਪਰਾਲੀ ਦੇ। ਓਏ ਨਾ।
ਉਹਨੂੰ ਸਤਾਉਣ ਡਿਆ ਪਿਆ ਸੀ।
ਬਹਿ ਜਾ ਉੱਧਰ। ਉਹ ਫਲ ਨਹੀਂ ਬਹਿ ਜਾ।
ਸਾਨੂੰ ਸਾਰੇ ਜਣੇ ਕਹਿੰਦੇ ਆ ਵੀ ਤੁਸੀਂ ਇਹ ਮਤਲਬ ਵੀ ਤੂੰ ਇਦਾਂ ਦਾ ਕੁੱਤਾ ਕਾਹਤੋਂ ਮਤਲਬ ਵੀ ਵਾੜ ਛੱਡਦੇ ਜੇ। ਪਰ ਇਹਨੂੰ ਵਿਚਾਰੇ ਨੂੰ ਰੱਖਣਾ ਵੀ ਕਿੰਨਾ ਹੀ, ਚੱਲ ਆਡੇ ਆ ਕੇ ਰੋਟੀ ਰਾਟੀ ਖਾ ਲੈਂਦਾ, ਬਹਿਣਾ ਤਾਂ ਘਰੇ ਤੇ ਰਹਿੰਦਾ ਹੀ ਨਹੀਂ ਆ ਤੇ ਯਾਰ। ਰੋਟੀ ਘੱਟ ਹੀ ਖਾਂਦਾ ਏ ਤੇ ਘਰੇ ਤਾਂ ਰਹਿੰਦਾ ਹੀ ਨਹੀਂ, ਸਾਰੀ ਦਿਹਾੜੀ ਬਾਹਰ ਰਹਿੰਦਾ, ਰਾਤ ਨੂੰ ਆ ਕੇ ਸੌਂ ਜਾਂਦਾ, ਦਿਨੇ ਫੇਰ ਬਾਹਰ ਭੱਜ ਆਉਂਦਾ। ਹੁਣ ਆਏ ਅਸੀਂ ਬੰਡਾਲੇ, ਲਾਗੇ ਵਾਲੇ ਬੰਡਾਲੇ ਪਿੰਡ, ਤੁਹਾਨੂੰ ਦੱਸਿਆ ਰੋਜ਼ ਲੰਘ ਕੇ ਜਾਈਦਾ ਜੀ। ਤੇ ਅਸੀਂ ਆਏ ਆ ਫਰੂਟਾਂ ਵਾਲੀ ਦੁਕਾਨ ਤੇ, ਅੰਕਲ ਨਾਲ ਆਇਆ ਕਿਸੇ ਨਾਲ, ਤੇ ਉਹਨਾਂ ਜੂਸ ਲੈਣਾ ਤੇ ਮੁੰਡੇ ਲਈ, ਮੁੰਡਾ ਠੀਕ ਨਹੀਂ ਹੁੰਦਾ। ਆਹ ਮਾਰਕੀਟ ਸਾਰੀ ਬੰਡਾਲੇ ਦੀ ਆ ਸਾਈਡ ਤੇ।
ਇੱਧਰ ਸਾਰੀ ਮਤਲਬ ਮਾਰਕੀਟ ਆ, ਇੱਧਰ ਆ ਵਗੈਰਾ ਜੋ ਇਲੈਕਟ੍ਰੀਸ਼ਨ ਵਗੈਰਾ ਜੋ ਵੀ ਮਠਿਆਈ ਮਠੂਈ ਦੀ ਮੈਡੀਕਲ ਸਾਰਾ ਕੁਛ। ਤੇ ਹੁਣ ਕੋਈ ਨਹੀਂ ਲੈਨੇ ਆ ਜੂਸ, ਬਣਵਾਉਂਦੇ ਆ, ਬਣਵਾ ਕੇ ਜੂਸ ਤੇ ਫਿਰ ਜਾਂਦੇ ਘਰੇ। ਮਤਲਬ ਵੀ ਹੁਣ ਅੰਕਲ ਆਉਂਦੇ ਤੇ ਫਿਰ ਜਾਂਦੇ ਘਰੇ। ਬਾਕੀ ਇਹਦਾ ਵਲੌਗ ਘਰ ਜਾ ਕੇ ਕੰਟੀਨਿਊ ਕਰੂੰ, ਇੱਥੇ ਤੇ ਬਸ ਇੰਨਾ ਹੀ ਬਣਾ ਸਕਦਾ ਮੈਂ। ਲੋਕਾਂ ਸਾਹਮਣੇ ਵੀ ਜ਼ਿਆਦਾਤਰ ਮੈਂ ਮਤਲਬ ਵੀ ਸ਼ੋਅ ਨਹੀਂ ਕਰਦਾ ਵੀ ਵਲੌਗ ਬਣਾਉਂਦਾ ਵੀ ਹੁੰਦਾ ਹੀ ਆ ਵੀ ਅਗਲੇ ਕਹਿੰਦੇ ਵੀ ਕੀ ਕੈਮਰਾ ਚੁੱਕ ਕੇ ਤੁਰੇ ਫਿਰਨ ਡਏ ਆ, ਤਾਂ ਕਰਕੇ ਫਿਰ ਇੰਨਾ ਕੁ ਹੋ ਜਾਂਦਾ। ਤੇ ਇੱਥੇ ਮੈਂ ਇੰਨਾ ਕੁ ਬਣਾਉਂਗਾ, ਬਾਕੀ ਘਰ ਜਾ ਕੰਟੀਨਿਊ ਕਰਦੇ ਆ। ਹੁਣ ਹੋ ਗਈ ਰਾਤ ਤੇ ਵੇਖ ਹੀ ਸਕਦੇ ਪਤਾ ਲੱਗਣ ਡਿਆ ਵਾ। ਬਾਕੀ ਬੰਡਾਲੇ ਪਿੰਡ ਗਿਆ ਅੰਕਲ ਨਾਲ ਕਿਸੇ ਨਾਲ, ਮੈਂ ਉਹਨਾਂ ਲਿਆਉਣਾ ਸੀ ਜੂਸ, ਉਹਨਾਂ ਦਾ ਮੁੰਡਾ ਨਹੀਂ ਠੀਕ, ਬਿਮਾਰ ਸੀ ਤੇ ਉਹਨਾਂ ਲਈ ਜੂਸ ਲਿਆਉਣਾ ਸੀ ਤੇ ਇੱਕ ਉਹ ਲੈ ਕੇ ਆਇਆ ਹਾਂ। ਤੇ ਬਸ ਬਾਕੀ ਹੁਣ ਡੈਡੀ ਹੋਣੀ ਗਏ ਆ ਕਿਸੇ ਦੇ ਘਰੇ ਜਗਰਾਤਾ ਸੀ ਲਾਗੇ ਮਾਤਾ ਜੀ ਦਾ, ਤੇ ਉਧਰ ਉਹਨਾਂ ਸੱਦਿਆ ਸੀ, ਡੈਡੀ ਉਧਰ ਮੱਥਾ ਟੇਕਣ ਗਏ ਆ। ਰਾਤ ਹੋ ਸਕਦਾ ਜੇ ਤੇ ਉੱਥੇ ਰਹਿਣਾ ਹੋਇਆ ਉਹਨਾਂ ਰਾਤ ਉੱਥੇ ਰਹਿਣਗੇ ਜਾਗਰਣ ਤੇ, ਇਹ ਫਿਰ ਆ ਜਾਣਗੇ ਬਸ, ਬਾਬਾ ਜੀ ਨੇ ਕਿਹਾ ਸੀ। ਤੇ ਬਸ ਹੁਣ ਇਹ ਸੋਚਣੇ ਆ ਨਵੀਂ ਕਹਾਣੀ ਬਾਰੇ, ਫੇਰ ਵੀ ਸੋਚਦੇ ਆ ਕੋਈ ਨਵੀਂ ਕਹਾਣੀ ਵੇਹਨੇ ਕਿਹੜੀ ਬਣਾਉਂਦੇ ਆ। ਤੇ ਹੁਣ ਵੇਹਨੇ ਆ ਜੇ ਰੁਕ ਲੱਗਾ ਤੇ ਬਾਹਰ ਜਾ ਕੇ ਸੈਰ ਸੂਰ ਕਰਦੇ ਆ। ਤੇ ਰੋਟੀ ਰਾਟੀ ਮਤਲਬ ਵੀ ਇਹ ਹਿਸਾਬ ਨਾਲ ਪਚ ਪੁਚ ਜਾਂਦੀ, ਹੋਰ ਤੇ ਕੋਈ ਚੱਕਰ ਨਹੀਂ ਆ। ਇੱਕ ਢਿੱਡ ਢੁੱਡ ਜਿਹੜੇ ਬਾਹਰ ਨੂੰ ਆਉਂਦੇ ਉਹ ਹਟ ਜਾਣਗੇ। ਤੇ ਹੁਣ ਡਏ ਅਸੀਂ ਵੇਖਣ ਵੀ ਕਿਹੜੀ ਸਟੋਰੀ ਬਣਾਈਏ, ਕੀ ਸੋਚੀਏ ਹੁਣ ਇਹੋ ਜਿਹਾ, ਕਿਉਂਕਿ ਕੋਈ ਵੀ ਕਹਾਣੀ ਸੋਚਣੀ ਬੜਾ ਸੋਚ ਸਮਝ ਕੇ ਬਣਾਉਣੀ ਪੈਂਦੀ ਆ ਵੀ ਕਿਸੇ ਕੋਈ ਗਲਤੀ ਨਾ ਵਿੱਚ ਹੋ ਜਾਏ ਆਪਣੇ ਕੋਲ, ਕੋਈ ਗਲਤ ਲਫ਼ਜ਼ ਜਾਂ ਗਲਤ ਐਕਟ ਨਾ ਕੀਤਾ ਜਾਵੇ ਜਿਹਤੋਂ ਆਪਾਂ ਨੂੰ ਕੱਲ੍ਹ ਨੂੰ ਪ੍ਰੋਬਲਮ ਹੋਵੇ। ਆ ਮਗਰ ਆਵਾਜ਼ ਆਉਣੀ ਜਗਰਾਤੇ ਦੀ। ਮਾਸਟਰ ਸਲੀਮ ਜੀ ਦੇ ਲੱਗੇ ਭੇਟਾਂ ਲੱਗੀਆਂ। ਤੇ ਹੁਣ ਸੋਚਦੇ ਆ ਕੁਛ, ਕੋਈ ਨਹੀਂ ਜਾਂਦੇ ਬਾਹਰ ਸੈਰ ਸੂਰ ਕਰਨ ਵੀ ਜਾਂਦੇ ਆ, ਉੱਥੇ ਜਾ ਕੇ ਕੁਛ ਸੋਚਦੇ ਆ ਹੋਰ ਵੀ ਗੱਲਾਂ ਬਾਤਾਂ ਵੀ ਕਿੱਥੇ ਬਣਾਉਣੀ ਚਾਹੀਦੀ, ਕਿੱਦਾਂ ਬਣਾਉਣੀ ਚਾਹੀਦੀ ਹੈ। ਤੇ ਉਹ ਵੀ ਤੁਹਾਨੂੰ ਕੋਈ ਨਹੀਂ ਥੋੜ੍ਹਾ ਬਹੁਤ ਹਿੰਟ ਦੱਸ ਦਾਂਗੇ ਤੇ ਉਹ ਆਉਣ ਵਾਲੇ ਵਲੌਗਾਂ 'ਚ ਹਿੰਟ ਦੱਸ ਦਾਂਗੇ। ਤੇ ਬਾਕੀ ਸਿੱਧੀ ਵੀਡੀਓ ਬਾਹਰ ਅਪਲੋਡ ਕਰ ਦਾਂਗੇ ਬਣਾ ਕੇ ਐਡਿਟ ਕਰਕੇ ਸਾਰਾ। ਤੇ ਬਾਕੀ ਇਹ ਵੀ ਪਹਿਲੀ ਵੀਡੀਓ ਨੂੰ ਵਧੀਆ ਮਿਲ ਡਿਆ ਰਿਸਪੌਂਸ ਜੋ ਵੀ ਆ। ਕੋਈ ਨਹੀਂ ਡੈਡੀ ਹੋਣੀ ਆਉਂਦੇ ਮੱਥਾ ਟੇਕ ਕੇ, ਹੋ ਸਕਦਾ ਜੇ ਪਹਿਲੋਂ ਆ ਗਏ ਫਿਰ ਡੈਡੀ ਨੂੰ ਨਾਲ ਜਾਵਾਂਗੇ, ਨਹੀਂ ਤੇ ਮੈਂ ਕਿਤੇ ਫਿਰ ਇੰਦਰ ਦੋਵੇਂ ਜਾਣੇ ਤੇ ਜਾਵਾਂਗੇ। ਚਲੋ ਠੀਕ ਆ, ਮਿਲਦਾ ਤੁਹਾਨੂੰ। ਹੁਣ ਅਸੀਂ ਆਏ ਬਾਹਰ, ਮੈਂ ਤੇ ਇੰਦਰ ਦੋਵੇਂ ਜਣੇ, ਤੇ ਡੈਡੀ ਜੀ ਗਏ ਜਗਰਾਤੇ ਵਾਲੇ ਘਰੇ। ਤੁਹਾਨੂੰ ਦੱਸਿਆ ਨਾ ਜਗਰਾਤਾ ਪਿੰਡ ਅੱਗੇ, ਵੇਖਿਓ ਆਵਾਜ਼ ਆਉਣ ਡਈ, ਆਉਣ ਡਈ ਨਾ। ਡੈਡੀ ਜੀ ਉੱਧਰ ਆ ਤੇ ਸ਼ਾਇਦ ਹੋ ਸਕਦਾ ਰਾਤ ਆ ਜਾਣਗੇ, ਨਹੀਂ ਤੇ ਫਿਰ ਰਾਤ ਉੱਥੇ ਰਹਿਣਗੇ। ਚਲੋ ਅੱਗੇ ਤੁਹਾਨੂੰ ਦੱਸਿਆ ਹੀ ਆ ਮੈਂ। ਬਾਕੀ ਹੁਣ ਅਸੀਂ ਡਏ ਆ ਸੋਚਣ ਕਹਾਣੀ ਨਵੀਂ ਤਿਆਰ, ਮੈਂ ਵੀ ਸੋਚੀ ਗਈ ਆ, ਕਹਿਣ ਦਾ ਮਤਲਬ ਟਾਈਟਲ ਸੋਚ ਲਿਆ ਵਾ, ਉਹ ਤੇ ਹੁਣ ਮਾੜੀ ਮੋੜ ਬਾਕੀ ਲਿਖਣ ਵਾਲੀ ਰਹਿ ਗਈ ਆ, ਲਿਖਦੇ ਆ। ਬਾਕੀ ਇਹ ਵਲੌਗ ਬਾਅਦ ਚ ਆਉਣਾ ਵਾ ਤੇ ਉਹ ਇੱਕ ਵੀਡੀਓ ਜਿਹੜੀ ਬਣਾਈ ਪਹਿਲੋਂ, ਇੱਕ ਸਰਪੰਚ ਵਾਲੀ ਵੀਡੀਓ ਬਣ ਗਈ, ਇੱਕ ਹੁਣ ਅਗਾੜੀ ਫੇਰ ਇੱਕ ਵੀਡੀਓ ਆਉਣੀ ਆ, ਉਹ ਆ ਜਾਣੀ ਆ। ਤੇ ਉਹ ਵੀਡੀਓ ਦਾ ਅਸੀਂ ਡਿਸਕ੍ਰਿਪਸ਼ਨ ਵਿੱਚ ਲਾ ਦੂੰਗਾ ਮੈਂ ਲਿੰਕ, ਜਾ ਕੇ ਚੈੱਕ ਕਰ ਲਿਓ।
ਤੇ ਹੁਣ ਨਵੀਂ ਕਹਾਣੀ ਸੋਚਣੇ ਆ, ਸੋਚ ਲਈ ਆ, ਬਸ ਉਹਨੂੰ ਮਾੜਾ ਮੋੜਾ ਹੁਣ ਕਹਿੰਦੇ ਮੋਡੀਫਾਈ ਕਰਨਾ, ਸੈੱਟ ਵੈਟ ਕਰਨਾ ਵਾ ਤੇ ਬਸ ਟੱਚ ਦੇਣਾ ਉਹਨੂੰ।
ਥੋੜਾ ਜਿਹਾ ਨਾ ਟੱਚ ਅਪ ਦੇਣਾ ਆ ਉਹ ਚੀਜ਼ ਨੂੰ, ਡਾਇਲੌਗ ਤਿਆਰ ਕਰਨੇ ਆ।
ਹਾਂ, ਡਾਇਲੋਗ ਤਿਆਰ ਕਰਨੇ ਆ ਤੇ ਡਾਇਲੋਗ ਤਿਆਰ ਕਰਦੇ ਆ।
ਇੱਕ ਹੁੰਦਾ ਨਾ ਰਾਅ ਮਟੀਰੀਅਲ ਸੋਚ ਲੈਂਦਾ ਵੀ ਆਪਾਂ ਆਹ ਟੌਪਿਕ ਤੇ ਸਟੋਰੀ ਬਣਾਉਣੀ ਆ ਤੇ ਇਦਾਂ ਇਹ ਚਲਾਉਣੀ ਆ, ਇਦਾਂ ਇਹ ਖਤਮ ਕਰਨੀ ਆ।
ਮੋਟਾ ਮੋਟਾ ਸੋਚ ਲਿਆ ਵਾ,
ਉਹਦੇ ਉੱਤੇ ਹੁਣ ਡਾਇਲੌਗ ਕਿਹੜੇ ਕਿਹੜੇ ਮਾਰਨੇ, ਕਿਹੜੇ ਕਿਹੜੇ ਬੰਦੇ ਨੇ ਕਰੈਕਟਰ ਸੈੱਟ ਕਰਨਾ।
ਉਹ ਸੋਚਣੇ ਪੈਣੇ ਆ, ਕਰੈਕਟਰ ਸੈੱਟ ਕਰਨੇ ਆ। ਤੇ ਕੋਈ ਨਹੀਂ, ਉਹ ਵੀ ਆਉਣ ਵਾਲੇ ਟਾਈਮ ਨੂੰ ਵੀਡੀਓ ਆ ਹੀ ਜਾਣੀ ਹੈ, ਤੁਸੀਂ ਜਾ ਕੇ ਉਹ ਵੀ ਚੈੱਕ ਕਰ ਲਿਓ। ਉਹ ਵੀ ਅਸੀਂ ਕੋਈ ਨਹੀਂ ਗਾੜੀ ਵਲੌਗਾਂ ਵਿੱਚ ਦੱਸ ਦਿੰਦੇ ਆ, ਵੀਡੀਓ ਤੇ ਆਉਣਗੀਆਂ ਹੁਣ ਉੱਤੇ ਵਧੀਆ ਵਧੀਆ ਉਹ ਚੈਨਲ ਤੇ ਆਪਣੇ ਤੇ ਹੱਸਦੇ ਪੰਜਾਬੀ ਤੇ।
ਵੀਡੀਓ ਤੇ ਹੁਣ ਆਉਣਗੀਆਂ ਉਹ।
ਤੇ ਚਲੋ ਬਾਕੀ ਤੁਸੀਂ ਭੈਣ ਭਰਾਵਾਂ ਨਾਲ ਆ।
ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਰਚ ਮਾਰੋ ਚੈਨਲ ਨੂੰ ਤੇ ਕੱਢੋ ਲਿੰਕ ਸਾਡੇ ਤੋਂ ਓਪਨ ਕਰਕੇ ਸਰਚ ਮਾਰੋ ਵੀ ਸਾਡਾ ਚੈਨਲ ਰੈਂਕ ਕਰੇ ਜਿਹੜਾ ਇਹ ਰੈਂਕ ਕਰੇ।
ਹਾਂ, ਸਹੀ ਗੱਲ। ਤੇ ਬਾਕੀ ਤੁਹਾਡੇ ਭੈਣ ਭਰਾਵਾਂ ਨਾਲ ਹੀ ਸਪੋਰਟ ਤੁਸੀਂ ਕਰੋਗੇ ਤੇ ਅਸੀਂ ਫੇਰ ਹੀ ਅੱਗੇ ਵਧਾਂਗੇ ਤੇ ਹੱਸਦੇ ਰਵਾਂਗੇ ਤੇ ਹੱਸਦੇ ਤੁਹਾਨੂੰ ਹਸਾਉਂਦੇ ਰਵਾਂਗੇ।
ਹਾਂ, ਆਂਦੇ ਨੇ laughter is the best therapy.
ਹਾਂ, ਤੇ ਹਾਂ, laughter is the best therapy. ਤੇ ਕੋਈ ਵੀ ਦਵਾਈਆਂ ਜਾਂ ਥੈਰੇਪੀਆਂ ਨਾਲੋਂ ਹੱਸਣਾ ਥੈਰੇਪੀ ਆ।
Laughter ਜਾਂ ਹੱਸਣਾ ਵੀ ਇੱਕ ਥੈਰੇਪੀ ਆ ਬਿਮਾਰੀਆਂ ਦੇ ਇਲਾਜ ਤੇ ਉਹ ਕੰਮ ਵੀ ਅਸੀਂ ਵੀ ਥੋੜਾ ਥੋੜਾ ਹਸਾਉਣ ਦੀ ਕੋਸ਼ਿਸ਼ ਕਰਦੇ ਆ।
ਹਾਂ, ਹਸਾਉਣ ਦੀ ਕੋਸ਼ਿਸ਼ ਕਰਨ ਡਏ ਆ। ਬਾਕੀ ਹੁਣ ਅਸੀਂ ਆਏ ਬਾਹਰ ਸੈਰ ਸੂਰ ਕਰਨ, ਮੈਂ ਤੇ ਇੰਦਰ ਆਵੇ, ਤੇ ਹੁਣ ਅਸੀਂ ਜਾਵਾਂਗੇ ਬਾਕੀ ਘਰੇ ਘੁਰੇ, ਘਰੇ ਜਾ ਕੇ ਵਲੌਗ ਐਡਿਟ ਕਰਾਂਗੇ, ਕੋਈ ਸਟੋਰੀ ਬਾਰੇ ਸੋਚਾਂਗੇ ਤੇ ਬਸ ਸੌਂ ਜਾਂਗੇ। ਤੇ ਦਿਨੇ ਫਿਰ ਮਿਲਦੇ ਆ ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਫੇਰ ਇੱਕ ਵਾਰ। ਤੇ ਉਹ ਡਾਕਟਰ ਨਾਂਗਾ ਲੱਗਦਾ, ਡਾਕਟਰ ਹੀ ਆ। ਤੇ ਕੋਈ ਨਹੀਂ, ਬਾਕੀ ਸੈਰ ਸੂਰ ਕਰਕੇ ਹੁਣ ਜਾਂਦੇ ਘਰੇ। ਸੋ ਗਾਇਸ, ਰਾਤ ਦੇ 11, 11:30 ਹੋਣ ਡੇ ਤੇ ਵੇਖੋ ਕਰਨ ਡਿਆ ਲੱਗ ਗਿਆ ਤੇ ਆਵੇ ਖੇਡਣ ਡਿਆ ਪਿਆ ਆ ਕੇ। ਵੀਡੀਓ ਹੋਣੀ ਨਾ ਆਪਣੀ, ਮਤਲਬ ਵੀ ਐਡਿਟ ਕਰਨੇ ਆ।
ਐਡਿਟ ਕਰਨੇ ਨਾ।
ਆਪ ਕਮੀ ਕਰਦੀ ਵੀ ਆਹ ਵਲੌਗ ਤੋਂ ਪਹਿਲਾਂ ਸ਼ਾਇਦ ਆਈ ਜਾਵੇ। ਤੇ ਇੱਧਰ ਦੇਖਿਓ, ਚਲੋ ਵਿਖਾਓ।
ਓਏ ਅੱਜ ਕੱਲ ਤੂੰ ਮੁੜ ਕੇ ਕਹਿ ਅੱਜ ਕੱਲ ਦੇ ਮੁੰਡਿਆਂ ਕੋਲ ਧੁੱਪ ਵੀ ਨੀ ਜਰੀ।
ਪਾਪਾ ਇਹ ਤਾਂ ਗਰਮੀ ਨਹੀਂ ਲੱਗਣ।
ਅੱਜ ਕੱਲ ਦੇ ਮੁੰਡਿਆਂ ਨੂੰ ਤਾਂ ਗਰਮੀ ਵੀ ਲੱਗਣ ਡਿਆ ਪਈ ਆ।
ਜਾਂਦੀ ਆ।
ਓ ਯਾ ਨਹਾਉਣ ਡਿਆ ਵਾਂ।
ਪਾਪ ਉਹ ਆ।
ਇਹ ਬਿਹਾਈਂਡ the scene ਲੈ ਵੀ, ਇਹ ਬਿਹਾਈਂਡ the scene ਆ। ਤੇ ਉਹ ਐਡਿਟ ਕਰਨੇ ਨੇ ਵੀਡੀਓ, ਉਹਦੇ ਚੋਂ ਕੱਟਣੀਆਂ ਜਿਹੜੀ ਵੀਡੀਓ ਜਿਹੜੀ ਗਲਤੀ ਹੋਈ, ਡਬਲ ਡਬਲ ਸੀਨ ਲੈਂਦੇ ਹੁਣ ਵੀਡੀਓ ਐਡਿਟ ਕਰਨ ਦਾ ਕਰਕੇ। ਤੇ ਮੈਂ ਵਿਖਾਵਾਂ ਵੀ ਇਦਾਂ ਕਰਕੇ ਸ਼ੂਟ ਕਰਦੇ ਅਸੀਂ।
ਟਾਈਮ ਵੀ ਵਿਖਾ ਦੇ, 12 ਵਜੇ ਦੇ ਰਾਤ ਦੇ।
ਤੇ ਟਾਈਮ ਰਾਤ ਦੇ ਇਧਰ ਦੇਖੋ, ਹੁਣ ਤੁਹਾਨੂੰ ਮੈਂ 12 ਵਜੇ ਚੱਲੇ ਆ ਤੇ ਐਡਿਟ ਕਰਨੇ ਵੀਡੀਓ ਹੁਣ ਅਸੀਂ। ਤੇ ਉਹਦੇ ਵਿੱਚੋਂ ਕੋਈ ਵੇਖਣੇ ਕੋਈ ਮਤਲਬ ਵੀ ਓਨੀ ਫਨੀ ਵੀਡੀਓ ਨਹੀਂ ਹੋਣੀ ਜਿੰਨੇ ਵਿੱਚੋਂ ਅਸੀਂ ਹਾਸੇ ਤੇ ਪਾ ਤੇ।
पर अफसोस की बात जे देवी और सज्जनों, जे सीन काट दिए जाएंगे।
ਚਲੋ ਠੀਕ ਹੈ, ਤੇ ਇਹ ਸੀਨ ਕੱਟ ਦਿੱਤੇ ਜਾਣੇ ਆ। ਇਹ ਸੀਨ ਤੁਹਾਨੂੰ ਬਸ ਹੁਣ ਯਾਰ ਵਲੌਗ ਵਿੱਚ ਹੀ ਲੱਭਣਗੇ, ਉਹਦੇ ਵਿੱਚ ਲੱਭਣੇ।